ਆਹ ਸਮਾਂ ਜਿਹੜਾ ਚੱਲ ਰਿਹਾ, ਇਹਦੇ ਵਿੱਚ ਮੇਰੇ ਕੋਲ ਵੀ ਬਹੁਤ ਸਾਰੇ ਆਉਂਦੇ ਆ। ਇਹ ਕਹਿੰਦੇ ਜੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਸਾਂਝਾ ਹੁੰਦਾ। ਮੈਂ ਪੁੱਛਣਾ ਚਾਹੁੰਦਾ, ਜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕੌਣ ਬਣਾਉਂਦਾ? ਕੌਣ ਬਣਾਉਣ ਤੋਂ ਭਾਵ ਚਾਹੇ ਭਾਵੇਂ ਮੈਂਬਰ ਵੋਟਾਂ ਪਾਉਂਦੇ ਆ, ਪਰ ਸਾਰਿਆਂ ਦੀ ਕੰਸੈਂਸਸ ਲੈ ਕੇ, ਸਾਰਿਆਂ ਦੇ ਵਿਚਾਰ ਲੈ ਕੇ shiromani akali dal ਦੇ ਪ੍ਰਧਾਨ ਉਹ ਐਲਾਨ ਕਰਦੇ ਆ। ਜਿਹੜੇ ਅੱਜ ਕਹਿੰਦੇ ਆ ਬਈ ਇਹ ਸੁਮੇਲ ਹੈਗਾ ਨਹੀਂ ਕੋਈ ਵੀ, ਸ਼੍ਰੋਮਣੀ ਕਮੇਟੀ ਵੱਖਰੀ ਤੇ ਅਕਾਲੀ ਦਲ ਵੱਖਰਾ। ਮੈਂ ਪੁੱਛਣਾ ਚਾਹੁੰਦਾ, ਤੁਸੀਂ ਜਦੋਂ ਟਿਕਟਾਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣੇ ਸੀ, ਤਦ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਸੁਮੇਲ ਵਧੀਆ ਸੀ? ਅੱਜ ਇਹ ਬੜੀ ਵੱਡੀ ਸਾਜ਼ਿਸ਼ ਆ, ਇਹਦੇ ਪਿੱਛੇ ਇੰਟੈਲੀਜੈਂਸੀਆਂ ਜਿਹੜੀਆਂ ਉਹ ਲੱਗੀਆਂ ਆ। ਮੇਰੇ ਕੋਲ ਜਾਂਦੇ ਆ ਜਿਹੜੇ ਦੂਸਰੇ ਧੜੇ ਦੇ ਵੀ ਮੈਂਬਰ ਸਾਹਿਬਾਨ ਆ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਸੱਚ ਮੇਰੇ ਕੋਲ ਬੋਲਦੇ ਆ, ਉਹ ਸੱਚ ਉਹਨਾਂ ਸਟੇਜਾਂ ਤੇ ਵੀ ਬੋਲਿਆ ਕਰੋ, ਤਾਂ ਕਿ ਝੂਠ ਸੱਚ ਦਾ ਜਿਹੜਾ ਹੈ ਉਹ ਫਰਕ ਦੇ ਸਕੇ। ਸੋ ਵੀਰੋ, ਆਪਾਂ ਇਸ ਸਾਜ਼ਿਸ਼ ਤੋਂ ਵੀ ਬਿਲਕੁਲ ਆਪਾਂ ਸਖਤੀ ਰੱਖਣੀ ਆ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਬੜੀ ਬੇਬਾਕੀ ਦੇ ਨਾਲ ਜਦੋਂ ਇਹ ਸਮਝੌਤਾ ਟੁੱਟਾ ਸੀ, ਹੁਣ ਇੱਥੇ ਵੀ ਇੱਕ ਗੱਲ ਨੋਟ ਕਰਿਓ, ਸਮਝੌਤਾ ਟੁੱਟਣ ਤੋਂ ਪਹਿਲਾਂ ਉਹ ਬੋਰਡ ਬਣਨਾ ਸੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ, ਆਪ ਜਾ ਕੇ ਅਮਿਤ ਸ਼ਾਹ ਕੋਲ ਰੋਕਿਆ, ਬੋਰਡ ਬਣਨ ਦਾ ਹੀਆ ਨਹੀਂ ਕੀਤਾ। ਭਾਵੇਂ ਬੋਰਡ ਬਣਿਆ ਸੀ, ਪਰ ਉਹਦਾ ਤਰੀਕਾ ਜਿਹੜਾ ਹੁਣ ਹੀ ਨਹੀਂ ਬਾਅਦ ਚ ਖੋਲਿਆ, ਉਹ ਤਰੀਕਾ ਹੀ ਨਹੀਂ ਅਪਣਾਇਆ ਸੀ। ਦਿੱਲੀ ਕਮੇਟੀ ਵੱਲ ਨੂੰ ਜੁਰਤ ਨਹੀਂ ਸੀ ਕਰਦੇ, ਹਰਿਆਣਾ ਕਮੇਟੀ ਵੱਖਰੀ ਕਰਵਾ ਦਿੱਤੀ। ਪਰ ਜਿਹੜੇ ਅੱਜ ਉਹਨਾਂ ਦੀਆਂ ਮੁੱਠੀਆਂ ਚਾਪੀਆਂ ਕਰਦੇ ਆ, ਉਹਨਾਂ ਨੂੰ ਵੀ ਪੁੱਛੋ ਵੀ ਤੁਸੀਂ ਹਰਿਆਣਾ ਆ ਦੂਜੀ ਵਾਰੀ ਕਮੇਟੀ ਐਡਹੌਕ ਬਣ ਗਈ ਆ, ਕਿਸੇ ਨੇ ਬਿਆਨ ਵੀ ਕੋਈ ਦਿੱਤਾ? ਅੱਜ ਗੋਲਕਾਂ ਦਾ ਜਾਂ ਉੱਥੇ ਪ੍ਰਬੰਧ ਨੂੰ ਕਿੱਦਾਂ ਤਹਿਸ ਨਹਿਸ ਕੀਤਾ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦੀ ਜਿੰਨਾ ਚਿਰ ਸਾਂਝ ਰਹੀ, ਉਹ ਸਾਂਝ ਦੇ ਵਿੱਚ ਬਿਲਕੁਲ ਗੁਰਦੁਆਰਾ ਸਾਹਿਬ ਵੱਲ ਨੂੰ ਕੋਈ ਜਿਹੜੀ ਸਿਆਸੀ ਧਿਰ ਸੀ, ਰਾਜਨੀਤਿਕ ਰਾਜ ਕਰਦਾ ਧਰਤੀ, ਉਹ ਕੋਈ ਉਧਰ ਨੂੰ ਮੂੰਹ ਨਹੀਂ ਸੀ ਕਰਦੀ। ਅੱਜ ਹੁਣ ਕਿਹੜੇ ਮੂੰਹ ਦੇ ਨਾਲ ਆਪਾਂ ਇਹ ਉਹਨਾਂ ਦੀ ਦਿੱਲੀ ਵਾਲਿਆਂ ਦੀ ਸਿਫਤ ਕਰਦੇ ਆਂ? ਮੈਂ ਤੁਹਾਨੂੰ ਸਾਰਿਆਂ ਨੂੰ ਇਸ ਗੱਲ ਦੀ ਵੀ ਵਧਾਈ ਦਿੰਨਾ ਕਿ ਤੁਸੀਂ ਆਪਣਾ ਵਿਰਸਾ ਸਾਂਭ ਕੇ ਬੈਠੇ ਆ ਉਸ ਮਹਾਨ ਸੰਤ ਨੂੰ, ਜੇ ਸੰਤ ਨੇ ਬਹੁਤ ਲੰਬਾ ਸਮਾਂ ਸਾਡੀ ਅਗਵਾਈ ਕੀਤੀ ਆ ਨਿਰਭੈਤਾ ਦੇ ਨਾਲ। ਔਰ ਇੱਕ ਮੈਂ ਹੋਰ ਬੇਨਤੀ ਕਰਾਂ, ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਮੰਜੀ ਸਾਹਿਬ ਦੀਵਾਨ ਹਾਲ ਦੇ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲਿਆਂ ਦੀ ਦੂਜੀ ਬਰਸੀ ਸੀ, ਸੰਤ ਬਾਬਾ ਜਰਨੈਲ ਸਿੰਘ ਜੀ ਤਾਬਿਆ ਬੈਠੇ ਸੀ।
ਕੀਰਤਨ ਕੀਤਾ ਕਿਤੇ ਕਮਾਲ ਦੀ, ਸਤਿਗੁਰ ਜੀ ਜਾਣਨ, ਜਿਵੇਂ ਸਾਡੇ ਹਜ਼ੂਰੀ ਰਾਗੀ ਕੀਰਤਨ ਕਰਦੇ ਆ, ਏਡੀ ਵੱਡੀ ਮਹਾਰਤ ਸੀ ਉਹਨਾਂ ਮਹਾਂਪੁਰਸ਼ਾਂ ਦੇ ਵਿੱਚ। ਸੋ ਵੀਰੋ, ਦੂਸਰੀ ਬੇਨਤੀ, ਸਿਆਣੇ ਕਹਿੰਦੇ ਆ ਭਈ ਕਈ ਵਾਰੀ ਜੰਗਲ, ਇੱਕ ਸੰਘਣਾ ਜੰਗਲ ਸੀ, ਉਹਦੇ ਵਿੱਚ ਖੁਆੜੇ ਇਕੱਠੇ ਹੋ ਕੇ ਚਲ ਗਏ ਤੇ ਉਹ ਜੰਗਲ ਦੇ ਜਿਹੜੇ ਚੰਗੇ ਸਿਆਣੇ ਪੁਰਾਣੇ ਬਜ਼ੁਰਗ ਇੱਕ ਕਹਾਣੀਆਂ ਸਮਝਣ ਲਈ ਉਹ ਛੋਟੇ ਦਰਖਤ ਜਾ ਕੇ ਕਹਿੰਦੇ ਹੁਣ ਖੁਆੜੇ ਆ ਗਏ ਤੇ ਸਾਨੂੰ ਵੱਢਣਗੇ। ਉਹ ਸਿਆਣਾ ਪੁਰਸ਼ ਕਹਿੰਦਾ ਜੇ ਤੁਹਾਡੇ 'ਚ ਕੋਈ ਦਸਤਾ ਨਾ ਬਣਿਆ ਫਿਰ ਤੁਹਾਡਾ ਕੱਖ ਨਹੀਂ ਵਿਗਾੜ ਸਕਦੇ, ਜੇ ਦਸਤੇ ਬਣ ਕੇ ਇਹਨਾਂ ਦੇ ਵਿੱਚ ਪੈ ਗਏ ਫਿਰ ਤੁਹਾਡਾ ਨੁਕਸਾਨ ਕਰਨਗੇ। ਅੱਜ ਦਸਤੇ ਬਣ ਕੇ ਬੜੇ ਕਾਹਲੇ ਆ ਕਿ ਕੌਮ ਨੂੰ ਕਿਵੇਂ ਟੱਕ ਲਾਇਆ ਜਾਵੇ। ਇਹ ਸ਼ਹੀਦਾਂ ਦੀ ਜਥੇਬੰਦੀ ਆ। ਜੇ ਆਪਾਂ ਪਿਛਲਾ ਸਮਾਂ ਮੁਲਾਂਕਣ ਕਰੀਏ, ਮੇਰਾ ਖਿਆਲ ਸ਼ਾਇਦ ਪ੍ਰੀ ਪਾਰਟੀਸ਼ਨ ਇੱਕ ਵਾਰੀ shiromani akali dal ਨੇ ਚੋਣਾਂ 'ਚ ਹਿੱਸਾ ਲਿਆ, ਆਫਟਰ ਪਾਰਟੀਸ਼ਨ ਹਿੱਸਾ ਲਿਆ, ਪਰ ਕਦੇ ਵੀ ਇਹ ਸੁਪਨਾ ਨਹੀਂ ਸੀ ਕਿ ਸਾਡੀ ਸਰਕਾਰ ਬਣੇ। ਪਰ ਅੱਜ ਆਪਾਂ ਸਾਰੇ ਲੇਲੜੀਆਂ ਕਰ ਰਹੇ ਦਿੱਲੀ ਤੱਕ ਦੀਆਂ। ਜੇ ਫੈਸਲਾ ਲਿਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਬੜੀ ਦ੍ਰਿੜਤਾ ਦੇ ਨਾਲ ਫੈਸਲਾ ਲਿਆ। ਚੀਮਾ ਸਾਹਿਬ ਬੈਠੇ, ਗਰੇਵਾਲ ਸਾਹਿਬ ਤੇ ਭੂੰਦੜ ਸਾਹਿਬ ਬੈਠੇ ਆ, ਕੋਈ ਐਵੇਂ ਨਹੀਂ ਲਿਆ ਫੈਸਲਾ ਕਿ ਕਈ ਵਾਰੀ ਕੱਚ ਪੱਕ ਇੱਧਰ ਉੱਧਰ ਵਾਲੀ ਗੱਲ ਕਰਕੇ ਦ੍ਰਿੜਤਾ ਦੇ ਨਾਲ ਕਿਹਾ ਹੁਣ ਸਾਡੀ ਇਹਨਾਂ ਦੇ ਨਾਲ ਨਹੀਂ ਨਿਭਣੀ ਤੇ ਨਾ ਅਸੀਂ ਗਾਹਾਂ ਫਿਊਚਰ ਦੇ ਵਿੱਚ ਸਾਂਝ ਪਾਉਣੀ ਆ। ਸੋ ਵੀਰੋ, ਜੇ ਇਦਾਂ ਲੀਡਰ ਸਾਡੇ ਕੋਲ ਬੈਠੇ ਆ ਜਿਨ੍ਹਾਂ ਨੇ ਸਿੱਖੀ ਸਿਧਾਂਤਾਂ ਨੂੰ ਉਹਨਾਂ ਦੇ ਉੱਤੇ ਤਰਜਮਾਨੀ ਕਰਨੀ ਆ, ਫਿਰ ਅੱਜ ਆਪਾਂ ਨੂੰ ਸੋਚਣਾ ਪਊਗਾ ਆ ਜਿਹੜੇ ਅੱਜ ਬਾਹਰ ਬੈਠੇ ਆ ਤੇ ਸਾਨੂੰ ਦੱਸਦੇ ਕਮਜ਼ੋਰ, ਇਹਨਾਂ ਦੀ ਅੱਜ ਕਮਜ਼ੋਰੀ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਅੱਜ ਆਪਾਂ ਨੂੰ ਇਹ ਵੀ ਸੋਚਣਾ ਪਊਗਾ ਕਿ ਕਈ ਅੱਜ ਨਵੇਂ, ਕਈ ਵਾਰੀ ਜਦੋਂ ਸਿਆਣੇ ਕਹਿੰਦੇ ਨਾ ਵੀ ਜਦੋਂ ਉਹ ਬਰਸਾਤ ਦੀ ਰੁੱਤ ਹੁੰਦੀ ਤਾਂ ਰਾਤ ਨੂੰ ਬੱਲਬ ਜਗਦਾ, ਕਈ ਟਟਿਆਣੇ ਨਵੇਂ ਆ ਜਾਂਦੇ। ਫੇਰ ਅੱਜ ਮੈਂ ਪੁੱਛਣਾ ਚਾਹੁੰਦਾ, ਜਿਨ੍ਹਾਂ ਦੀ ਓਨੀ ਉਮਰ ਵੀ ਨਹੀਂ ਹੋਣੀ ਜਿੰਨੀ ਬੰਦੀ ਸਿੰਘਾਂ ਦੀ ਕੈਦ ਆ, ਤੇ ਅੱਜ ਨਵਾਂ ਇੱਕ ਤਰੀਕਾ ਲੱਭਿਆ ਜਾ ਰਿਹਾ। ਮੈਂ ਪਿੱਛੇ ਭਾਈ ਰਾਜੋਆਣਾ ਸਾਹਿਬ ਦੀ ਮੁਲਾਕਾਤ ਕਰਕੇ ਆਇਆ, ਸਿੰਘ ਸਾਹਿਬ ਮੇਰੇ ਨਾਲ, ਉਹਨੇ ਜਿਹੜੇ ਮੇਰੇ ਮੂਹਰੇ ਸਵਾਲ ਰੱਖੇ, ਮੇਰੇ ਕੋਲ ਜਵਾਬ ਹੀ ਕੋਈ ਨਹੀਂ ਸੀ। ਕਿਉਂ ਜਵਾਬ ਨਹੀਂ ਸੀ? ਕਿ 30 ਸਾਲਾਂ ਵਾਲਿਆਂ ਨੂੰ ਭੁੱਲ ਗਏ ਆਪਾਂ, ਜਿਨ੍ਹਾਂ ਦੀ ਉਮਰ ਵੀ ਨਹੀਂ ਓਨੀ, ਉਹ ਆਪਾਂ ਅੱਜ ਕਹਿੰਦੇ ਆ ਵੀ ਰਾਜ ਸੱਤਾ ਦੇ ਵਾਰਸ ਬਣਨ। ਠੀਕ ਆ, ਰਾਜ ਸੱਤਾ ਡੈਮੋਕ੍ਰੇਸੀ ਆ, ਪਰ shiromani akali dal ਭਾਈ ਸ਼ਹੀਦਾਂ ਦੀ ਜਥੇਬੰਦੀ ਆ। ਬੜਾ ਕੁਝ ਲੰਮਾ ਸਮਾਂ ਮੈਨੂੰ ਵੀ ਦੇਖਦੇ ਨੂੰ ਹੋ ਗਿਆ, ਇਹ ਪੁਰਾਣੀ ਲੀਡਰਸ਼ਿਪ ਵਿੱਚ ਬੈਠੀ ਆ, ਜਥੇਬੰਦੀ ਹਮੇਸ਼ਾ ਹੀ ਇੱਕ ਰਹਿੰਦੀ ਆ ਔਰ ਉਹ ਰਹਿੰਦੀ ਹਮੇਸ਼ਾ ਹੀ shiromani akali dal. ਬਹੁਤ ਵੱਡੀਆਂ ਮੋਹਰੇ ਮੁਹਿੰਮਾਂ ਵੀ ਆ। ਆ ਬੰਦੀ ਸਿੰਘ ਲੰਬੇ ਅਰਸੇ ਦੇ ਬੈਠੇ, 34 ਸਾਲ ਕਹਿ ਲਈਦਾ, 30 ਸਾਲ ਕਹਿ ਲਈਦਾ, ਬੜਾ ਵੱਡਾ ਜਿਗਰਾ ਕਰਨਾ ਪੈਂਦਾ।
ਪਰ ਇਹਨਾਂ ਨੂੰ ਤਾਰਪੀਡੋ ਕੌਣ ਕਰਦਾ ਸੀ? ਉਹ ਜਿਹੜੇ ਦਿੱਲੀ ਦੇ ਵਿੱਚ ਖੁਆੜਿਆਂ ਦੇ ਵਿੱਚ ਦਸਤੇ ਪੈਂਦੇ ਆ, ਉਹ ਇਹਨੂੰ ਤਾਰਪੀਡੋ ਕਰਦੇ ਸੀ। ਆ ਆਪਾਂ ਬੈਠੇ ਆ ਸੰਗਰੂਰ ਜ਼ਿਲ੍ਹੇ ਦੇ ਵਿੱਚ, ਤੁਸੀਂ ਕ੍ਰਾਂਤੀਕਾਰੀ ਲੋਕ ਆ। ਕ੍ਰਾਂਤੀਕਾਰੀ ਮੈਂ ਇਸ ਕਰਕੇ ਕਹਿੰਦਾ, ਤੁਸੀਂ ਇੱਕ ਵਾਰੀ ਜੇ ਇਹਨੂੰ ਜਿਤਾ ਦਿੰਨੇ, ਮੁੜ ਫਿਰ ਨਵਾਂ ਹੀ ਲੀਡਰ ਟੋਲਦੇ ਆ, ਤੁਸੀਂ ਦੂਜੀ ਵਾਰੀ ਰਿਪੀਟ ਨਹੀਂ ਕੀਤਾ। ਤੇ ਹੁਣ ਆ ਆਉਂਦੀਆਂ ਚੋਣਾਂ ਵੀ ਆਉਣੀਆਂ, ਬਰਨਾਲੇ ਦੀ ਚੋਣ ਵੀ ਆਉਣੀ ਆ। ਪੁੱਛੋ ਇਸ ਧਰਤੀ ਤੇ ਭਗਵੰਤ ਮਾਨ ਨੂੰ ਇੱਕ ਸਵਾਲ ਕਰਿਓ ਆਵੇ ਤਾਂ, ਕਹਿੰਦਾ ਰਿਹਾ ਜੀ ਸ਼੍ਰੋਮਣੀ ਕਮੇਟੀ ਅੰਗੀਠਾ ਸਾਹਿਬ ਦੀ ਸਾਨੂੰ ਜ਼ਮੀਨ ਨਹੀਂ ਦਿੰਦੀ। ਇਹਨੂੰ ਪੁੱਛੋ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹਸਪਤਾਲ ਅਨਾਉਂਸ ਕੀਤਾ ਸੀ, ਕੀ ਉਹ ਹਸਪਤਾਲ ਬਣ ਗਿਆ? ਇੱਥੇ ਤਾਂ ਅਸੀਂ ਪੰਗਾ ਡਾਉਂਦੇ ਸੀ। ਕੋਈ ਥੋੜਾ ਬਹੁਤਾ ਆਪਾਂ ਵੀ ਮਾਦਾ ਰੱਖੀਏ। ਹੁਣ ਇਹ ਝੂਠ ਦੇ ਲਾਰੇ ਵਾਲਿਆਂ ਨੂੰ ਭਜਾਈਏ। ਇਹਨਾਂ ਨੂੰ ਆਪਾਂ ਅੱਜ ਇਹ ਵੀ ਪੁੱਛੀਏ। ਇੱਕ ਦੇਖੋ ਬੜੀ ਵੱਡੀ ਸਾਡੇ 'ਚ ਵੀ ਕਈ ਵਾਰੀ ਕਮਜ਼ੋਰੀ ਆ ਜਾਂਦੀ। ਹੁਣ ਤਾਂ ਸੋਸ਼ਲ ਮੀਡੀਆ ਰਹਿ ਗਿਆ ਆ, ਫਿਜ਼ੀਕਲ ਜਿਹੜੀ ਵੈਰੀਫਿਕੇਸ਼ਨ ਰਹਿ ਹੀ ਨਹੀਂ ਗਈ। ਆ ਪਿੱਛੇ ਜਿਹੜਾ ਇੱਕ ਪਿੰਡ ਭਗਵਾਨਪੁਰਾ, ਜਿਹੜਾ ਭੁਲੱਥ ਹਲਕੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਆ, ਏਡੀ ਵੱਡੀ ਬੇਅਦਬੀ ਹੋਈ, ਅੰਗ ਅੰਗ ਖਿਲਾਰਿਆ ਗਿਆ ਔਰ ਬਹੁਤ ਵੱਡੀ ਬੇਅਦਬੀ ਹੋਈ। ਅਸੀਂ ਤਾਂ ਹੁਣ ਕੰਨਾਂ ਤੋਂ ਪਰੇ ਕਰ ਦਿੰਨੇ ਆ। ਇਹ ਮੁੱਖ ਮੰਤਰੀ ਨੂੰ ਪੁੱਛੋ, ਜਿਹੜਾ ਉੱਥੋਂ ਬੰਦਾ ਫੜਿਆ ਗਿਆ, ਉਸ ਬੰਦੇ ਦੇ ਪਰਿਵਾਰ ਦੇ ਖਿਲਾਫ 20 ਕੇਸ ਰਜਿਸਟਰਡ ਆ। ਹੁਣ ਪੜਤਾਲ ਕਿਉਂ ਨਹੀਂ ਕਰਦਾ? ਹੁਣ ਕਿਉਂ ਨਹੀਂ ਡੂੰਘਾਈ ਦੇ ਵਿੱਚ ਜਾਂਦਾ ਭਈ ਉਹ ਬੰਦੇ ਦਾ ਕਿੱਥੇ ਪਿੱਛੇ ਤਾਰਾਂ ਜੁੜੀਆਂ? ਇਹ ਸਿਰਫ ਤੁਹਾਨੂੰ ਸੰਗਰੂਰ ਵਾਲਿਆਂ ਨੂੰ ਗੁੰਮਰਾਹ ਕਰਕੇ ਰਾਜ ਸੱਤਾ ਕਾਇਮ ਕਰ ਲਈ, ਕੋਈ ਇਤਰਾਜ਼ ਨਹੀਂ, ਵੋਟਾਂ ਤੁਸੀਂ ਪਾਤੀਆਂ, ਬਣ ਗਏ, ਪਰ ਤੁਹਾਡਾ ਕ੍ਰਾਂਤੀਕਾਰੀ ਸਟੈਪ ਹੁਣ ਆਉਂਦੀਆਂ ਚੋਣਾਂ ਦੇ ਵਿੱਚ ਵੀ ਹੋਣਾ। ਮੈਂ ਕਿਉਂਕਿ ਬੇਬਾਕੀ ਨਾਲ ਇਹ ਗੱਲ ਤਾਂ ਕਹਿ ਰਿਹਾ, ਮੈਨੂੰ ਕੋਈ ਨਿਰਸੰਕੋਚ ਗੱਲ ਕਹਿਣ 'ਚ ਮੈਨੂੰ ਕੋਈ ਇਹਦੇ ਵਿੱਚ ਹਰਜ ਨਹੀਂ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦਾ। ਤੇ ਮੈਂ ਆਪਣੀ ਜ਼ਿੰਦਗੀ ਦਾ ਸੰਕਲਪ ਵੀ ਆ ਕਿ ਸ਼੍ਰੋਮਣੀ ਕਮੇਟੀ ਦਾ 28 ਸਾਲ ਦਾ ਮੈਂਬਰ ਚੱਲਿਆ ਆ ਰਿਹਾ। ਮੈਂ ਉਹਨਾਂ ਮਹਾਨ ਸ਼ਖਸੀਅਤਾਂ ਦੀ ਸੰਗਤ ਵੀ ਕੀਤੀ ਆ, ਜਿਨ੍ਹਾਂ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਦੋਹਾਂ ਸ਼ਖਸੀਅਤਾਂ ਨੇ ਲੰਬਾ ਅਰਸਾ ਪੰਥ ਦੀ ਸਰਪ੍ਰਸਤੀ ਕੀਤੀ ਤੇ ਮੈਨੂੰ ਉਹਨਾਂ ਵੱਲੋਂ ਪਿਆਰ ਵੀ ਮਿਲਿਆ। ਤੇ ਮੈਨੂੰ ਹੁਣ ਭਰਾਵਾਂ ਦੇ ਤੌਰ ਤੇ ਪਿਆਰ ਬਹੁਤ ਵੱਡਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਹਮੇਸ਼ਾ ਹੀ ਪੰਥ ਦੀ ਚੜ੍ਹਦੀ ਕਲਾ ਲਈ ਵਿਚਾਰਾਂ ਕਰਦੇ ਆ। ਗੁਰੂ ਸਾਹਿਬ ਕਿਰਪਾ ਕਰਨ, ਇਹ ਧਰਮ ਤੇ ਰਾਜਨੀਤੀ ਦਾ ਸੁਮੇਲ, ਇਹਨੂੰ ਅੱਜ ਤੋੜਨ ਲਈ ਵੱਡੇ ਯਤਨ ਕੀਤੇ ਜਾ ਰਹੇ ਆ। ਆਓ ਆਪਾਂ ਗੁਰੂ ਚਰਨਾਂ 'ਚ ਅਰਦਾਸ ਵੀ ਕਰੀਏ ਕਿ ਜਿਹੜੇ ਭਟਕੇ ਫਿਰਦੇ ਉਹਨਾਂ ਨੂੰ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਸੰਤ ਬਾਬਾ ਹਰਚੰਦ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਨੇ ਬੇਬਾਕੀ ਦੇ ਨਾਲ ਗੁਰਮਤਿ ਦੀਆਂ ਕਦਰਾਂ ਕੀਮਤਾਂ ਤੇ ਪਹਿਰੇ ਦਿੱਤੇ, ਉਹਨਾਂ ਦੇ ਪੈਰਾਂ ਤੇ ਚੱਲਣ ਦਾ ਸਾਨੂੰ ਬਲ ਉਦਮ ਬਖਸ਼ਿਸ਼ ਕਰਨ।